ਲਓ ਜੀ, Babe Di Hatti ਖਾਲੀ ਹੋ ਰਹੀ ਆ। ਉਹ Babe Di Hatti ਖਾਲੀ ਹੋ ਰਹੀ ਆ, ਦੇਖ ਲਓ। 5-500 ਦਾ ਸੂਟ 100-100 ਚ ਕਰਤਾ, ਮਿੰਟੋ ਮਿੰਟੀ ਰੱਖਣੇ ਖਾਲੀ। ਉਹ ਵੀ 5-500 ਵਾਲੇ 100-100 ਦਾ ਸੂਟ, 100-100 ਦਾ ਸੂਟ। ਬੀਬੀਆਂ ਲੜ ਪਈਆਂ 800 ਦਾ ਸੂਟ ਪਿੱਛੇ ਲੜ ਪਈਆਂ ਬੀਬੀਆਂ, ਉਹ ਲੜ ਪਈਆਂ ਬੀਬੀਆਂ 800 ਵਾਲੇ ਸੂਟ 'ਚ। 3200 ਦਾ ਸੂਟ 800 ਵੀ, ਉਹ ਲੜ ਪਈਆਂ ਬੀਬੀਆਂ। ਹਨੇਰੀ ਆ ਗਈ, ਮੀਂਹ ਆ ਗਿਆ, ਮੀਂਹ ਸੂਟਾਂ ਦਾ।
ਹਲੋ, 5000 ਦਾ ਪਲਾਜ਼ੋ ਸੂਟ ਜਿਹਨੇ ਲੈਣਾ 800 ਰੁਪਏ।
ਆ ਦੇਖੋ ਜੀ, ਬਾਜ਼ਾਰ 'ਚ 3-3000 ਰੁਪਇਆ ਕਿਰਾਇਆ, ਪਰ 600 ਰੁਪਏ ਦਾ ਲਹਿੰਗਾ ਲੈ ਜਾਓ, 600 ਦਾ ਲਹਿੰਗਾ।
ਅਨਾਰਕਲੀ ਸੂਟ 500
ਲਓ ਜੀ, 5-500, 5-500, 5-500। ਉਹ ਝੋਲਾ ਪਾਟ ਗਿਆ, ਝੋਲਾ ਪਾਟ ਗਿਆ ਓਏ, ਉਹ ਝੋਲਾ ਪਾਟ ਗਿਆ।
700। ਲਓ 700 ਚ।
ਲਓ।
ਆਹ ਦੇਖੋ, 1500 ਦਾ ਸੂਟ ਹੈ, ਬਾਜ਼ਾਰੋਂ ਭੈਣ ਨੇ 1500 ਦਾ ਲੈ ਲੈਣਾ, ਅੱਜ ਦਾ ਹੁਣ 500 ਰੁਪਏ ਦਾ ਦੇਣਾ, ਆਹ ਲੈ ਜਾਓ।
600 ਲਹਿੰਗਾ ਨਾਲ ਹਿਮਾਚਲ ਪ੍ਰਦੇਸ਼ ਵਾਲਿਆਂ ਝੋਲਾ ਭਰ ਲਿਆ, ਇੱਧਰ ਇਹਨਾਂ ਨੇ ਝੋਲੇ ਭਰ ਲਏ। ਤੁਸੀਂ ਕਿੱਥੋਂ ਆਏ ਹੋ?
ਚੰਡੀਗੜ੍ਹ ਤੋਂ।
ਲਓ, ਇਹ ਚੰਡੀਗੜ੍ਹ ਤੋਂ ਆਇਆ, ਇਹਨਾਂ ਨੇ ਵੀ ਝੋਲਾ ਭਰ ਲਿਆ।
ਗੁਰਦਾਸਪੁਰੋਂ ਆਏ।
ਗੁਰਦਾਸਪੁਰ ਤੋਂ ਤੁਸੀਂ?
ਗੁਰਦਾਸਪੁਰੋਂ ਆਏ।
ਦੇਖੋ, ਇਹ ਗੁਰਦਾਸਪੁਰ ਤੋਂ। ਤੁਸੀਂ ਕਿੱਥੋਂ ਆਏ?
ਅਸੀਂ ਸ਼ਾਹਕੋਟ ਤੋਂ।
ਇਹ ਜਿਹੜਾ 50,000 ਦਾ ਕੱਪੜਾ ਬਾਜ਼ਾਰ 'ਚ ਇੱਥੇ 15,000 12,000 ਚ ਮਿਲ ਰਿਹਾ।
ਆ 2200 ਰੁਪਏ ਦਾ ਸੂਟ ਹੈ ਸਲਵਾਰ ਵਰਕ ਵਾਲਾ।
ਹਾਂਜੀ।
2200 ਰੁਪਏ ਦਾ।
ਹਾਂਜੀ।
ਜਿਹਨੇ ਲੈਣਾ 700 ਰੁਪਏ ਦਾ ਲੈ ਜਾਓ।
10 ਦਿਨ ਰਹਿ ਗਏ ਤੁਹਾਡੇ ਕੋਲ, 15 ਮਈ ਨੂੰ Babe Di Hatti ਬੰਦ ਹੋ ਜਾਣੀ ਆ। ਸਾਰਾ ਸਟਾਕ ਮਿੱਟੀ ਦੇ ਭਾਅ ਦੇ ਰਹੇ ਆ। ਇਹ ਕਹਿੰਦੇ ਸੀ ਅਸੀਂ 500 400 100 100 ਸੂਟ ਦੇਣੇ, ਦਿੱਤੇ ਤੁਹਾਨੂੰ?
ਹਾਂਜੀ, ਦਿੱਤੇ ਆ ਜੀ, ਦਿੱਤੇ।
ਤੁਹਾਨੂੰ ਮਿਲੇ ਜੀ?
ਮਿਲ ਗਏ ਜੀ, ਆ ਦੇਖੋ ਸੂਟ।
ਇਹ ਤੁਹਾਨੂੰ 100 100 ਸੂਟ ਮਿਲੇ?
ਹਾਂਜੀ, ਮਿਲੇ।
ਕਿੰਨੇ ਸੂਟ ਲਏ ਤੁਸੀਂ?
ਇੱਕ ਬੰਡਲ।
15 ਮਈ ਨੂੰ ਦੁਕਾਨ ਬੰਦ ਕਰ ਦੇਣੀ Babe Di Hatti, ਕਰਨੀ ਚਾਹੀਦੀ ਕਿ ਨਹੀਂ?
ਇਹ ਨਿਊਜ਼ ਤਾਂ ਸਾਡੇ ਲਈ ਸ਼ਾਰਟ ਹੋਣੀ ਹੈ, ਮੈਂ ਤਾਂ ਚਾਹੁੰਦਾ ਕਿ ਸਦਾ ਚੱਲਦੀ ਰਹੇ।
ਹਾਂਜੀ।
ਨਹੀਂ ਹੋਣੀ ਚਾਹੀਦੀ ਬੰਦ।
ਇਹ ਕਹਿੰਦੇ ਬੰਦ ਕਰ ਦੇਣੀ 15 ਨੂੰ।
ਨਹੀਂ, ਨਹੀਂ ਹੋਣੀ ਚਾਹੀਦੀ ਬੰਦ।
ਕਹਿੰਦੇ 15 ਮਈ ਨੂੰ Babe Di Hatti ਬੰਦ ਕਰ ਦੇਣੀ ਹੈ, ਬੰਦ ਹੋਣੀ ਚਾਹੀਦੀ ਕਿ ਨਹੀਂ?
ਨਹੀਂ ਹੋਣੀ ਚਾਹੀਦੀ।
ਕਿਉਂ ਨਹੀਂ ਹੋਣੀ ਚਾਹੀਦੀ ਬੰਦ?
ਸਸਤਾ ਮਿਲ ਰਿਹਾ ਮਾਲ।
ਨਾ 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 ਨਾ, ਇੱਧਰ ਪੰਗਾ ਪੈ ਗਿਆ। ਲੋਕੀ ਕਹਿੰਦੇ 15 ਮਈ ਨੂੰ ਦੁਕਾਨ ਨਹੀਂ ਬੰਦ ਕਰਨ ਦੇਣੀ, ਫੈਸਲਾ ਬਦਲਣਾ ਪੈਣਾ ਤੁਹਾਨੂੰ।
ਭਾਜੀ, ਆਪਾਂ ਦੁਕਾਨ ਬੰਦ ਕਰਨੀ ਹੈ ਤਾਂ ਹੀ।
ਲੋਕ ਕਹਿੰਦੇ 100 100 ਦਾ ਸੂਟ ਦੇ ਰਹੇ ਆ, ਮਿਲ ਰਿਹਾ।
ਹਾਂਜੀ।
ਸਸਤਾ ਕੱਪੜਾ ਹੈ ਇੱਥੇ ਜੀ, ਸਭ ਕੁਝ ਵਧੀਆ ਇੱਥੇ ਰੇਂਜ ਆ।
ਇਹ ਕਹਿੰਦੇ 15 ਨੂੰ ਹੱਟੀ ਬੰਦ ਕਰ ਦੇਣੀ, ਦੁਕਾਨ ਕਰਨੀ ਚਾਹੀਦੀ ਆ।
ਪਰ ਮੇਰੇ ਹਿਸਾਬ ਨਾਲ ਤਾਂ ਨਹੀਂ, ਸਾਨੂੰ ਸਾਡੇ ਲਈ ਤਾਂ ਨਹੀਂ ਕਰਨੀ ਚਾਹੀਦੀ, ਹੁਣੇ ਆਪਣਾ ਦੇਖੋ।
ਸਾਡੇ ਬਾਜ਼ਾਰ ਵਿਹਲੇ ਬੈਠੇ Babe Di Hatti ਦਾ। ਇੱਧਰ ਵੀ ਦੇਖੋ, ਇੱਕ ਇੰਚ ਵੀ ਜਗ੍ਹਾ ਖਾਲੀ ਨਹੀਂ ਜਿੱਥੇ ਪੈਰ ਰੱਖਣ ਲਈ ਜਗ੍ਹਾ ਹੋਵੇ। ਲਓ ਵੀ, Babe Di Hatti ਤੇ ਦਿਨ ਐਤਵਾਰ 5 ਮਈ ਨੂੰ ਦੇਖ ਲਓ ਠਾਠਾ ਮਾਰਦਾ ਇਕੱਠ। ਦਿਨ ਸਿਰਫ 10 ਰਹਿ ਗਏ ਆ, Babe Di Hatti ਬੰਦ ਹੋ ਜਾਣੀ ਆ। ਇੱਧਰ ਵੀ ਧਿਆਨ ਨਾਲ ਮਾਰ ਦਿਓ। ਅੱਜ ਤੁਹਾਨੂੰ 100-100 ਰੁਪਏ ਦਾ ਸੂਟ ਲੈ ਕੇ ਦਵਾਂਗੇ, 200 ਰੁਪਏ ਦਾ ਸੂਟ ਲੈ ਕੇ ਦਵਾਂਗੇ, 50 ਰੁਪਏ ਦਾ ਦੁਪੱਟਾ, 3000 ਵਾਲਾ ਲਹਿੰਗਾ ਵੀ ਤੁਹਾਨੂੰ ਸਿਰਫ 600 ਰੁਪਏ ਦੇ ਵਿੱਚ ਮਿਲ ਜਾਣਾ। ਲਓ ਜੀ, 5-5000 ਵਾਲਾ ਲਹਿੰਗਾ 6-600 ਦੇ ਵਿੱਚ।
ਆਹ ਲਓ ਜੀ ਬੜਾ ਹੁਣ ਤੁਹਾਨੂੰ ਦਿਖਾਉਣ ਜਾ ਰਿਹਾ 100 ਰੁਪਏ ਦਾ ਸੂਟ। ਕਿੰਨੇ ਕਿੰਨੇ ਲੈਣਾ ਹੱਥ ਖੜਾ ਕਰੋ।
ਹੱਥ ਖੜੇ ਕਰੋ, ਤਾਂ ਖੋਲ ਲੈ ਜਾਓ ਜਿੰਨਾ ਮਰਜ਼ੀ, 100-100 ਰੁਪਏ, 100-100 ਰੁਪਏ।
100 ਰੁਪਏ।
ਉਹ ਫੜ ਲਓ, ਫੜ ਲਓ, ਫੜ ਲਓ। ਉਹ 100 ਰੁਪਏ, 100 ਰੁਪਏ, 100 100 ਰੁਪਏ, 100 100 ਰੁਪਏ। ਉਹ 5 500 ਵਾਲੇ 100 100 ਚ ਕਰਤੇ, 5 500 ਵਾਲੇ 100 100 ਚ, 5 500 ਵਾਲੇ 100 100 ਚ ਸੂਟ ਕਰਤੇ। ਉਹ ਵੀ 5 500 ਵਾਲੇ 100 100 ਦਾ ਸੂਟ, 100 100 ਦਾ ਸੂਟ। ਲਓ ਵੀ 100 100 ਰੁਪਏ ਚ ਲੈ ਜਾਓ, 100 100 ਰੁਪਏ ਚ। 5 500 ਵਾਲੇ ਸੂਟ 100 100 ਚ।
ਰੁਪਏ, 100 ਰੁਪਏ, 100 ਰੁਪਏ।
ਲਓ ਜੀ, ਬਾਬੇ ਦੀ ਹੱਟੀ ਖਾਲੀ ਹੋ ਰਹੀ ਆ। ਉਹ ਬਾਬੇ ਦੀ ਹੱਟੀ ਖਾਲੀ ਹੋ ਰਹੀ ਆ, ਦੇਖ ਲਓ। 5 500 ਦਾ ਸੂਟ 100 100 ਚ ਕਰਤਾ, ਮਿੰਟੋ ਮਿੰਟੀ ਰੱਖਣੇ ਖਾਲੀ। ਤੁਸੀਂ ਵੀ ਆ ਜਾਓ, ਦਿਨ ਬਹੁਤ ਥੋੜੇ ਰਹਿ ਗਏ ਆ। ਠਾਠਾ ਮਾਰਦਾ ਇਕੱਠ ਬਾਬੇ ਦੀ ਹੱਟੀ ਦੇ।
ਆ ਲੋ 5000 ਦਾ ਪਲਾਜੋ ਸੂਟ ਜਿਹਨੇ ਲੈਣਾ 800 ਰੁਪਏ। ਆ ਚੱਕੋ, ਲੈ ਜਾਓ 800 ਰੁਪਏ,
ਉਹ ਪਲਾਜੋ ਸੂਟ ਵੀ 8-800 ਚ ਕਰਤੇ।
ਲੈ ਜਾਓ 800 ਰੁਪਏ, ਲੈ ਜਾਓ 800 ਰੁਪਏ। ਕਾਲੇ ਦੇ ਕਾਲੇ 800 ਰੁਪਏ, 800 ਰੁਪਏ ਲੈ ਜਾਓ,
ਆ ਦੇਖੋ ਜੀ, 5-5000 ਵਾਲੇ ਪਲਾਜੋ ਸੂਟ 8-800 ਚ ਕਰਤੇ ਆ। 8-800 ਚ 5-5000 ਵਾਲੇ ਪਲਾਜੋ ਸੂਟ ਖਾਲੀ ਕਰਦੇ ਰੱਖਣੇ, ਖਾਲੀ ਕਰਦੇ ਰੱਖਣੇ। 10 ਦਿਨ ਰਹਿ ਗਏ, 10 ਦਿਨ ਤੁਹਾਡੇ ਕੋਲ। ਆ ਦੇਖੋ ਜੀ, ਬਾਜ਼ਾਰ 'ਚ 3-3000 ਰੁਪਇਆ ਕਿਰਾਇਆ, ਪਰ 600 ਰੁਪਏ ਦਾ ਲਹਿੰਗਾ ਲੈ ਜਾਓ, 600 ਦਾ ਲਹਿੰਗਾ।
ਲੈ ਜਾਓ ਲਹਿੰਗਾ 600 ਰੁਪਏ। ਹਲੋ ਅਨਾਰਕਲੀ ਸੂਟ 500 ਰੁਪਏ, ਅਨਾਰਕਲੀ ਸੂਟ 500 ਰੁਪਏ,
ਲਓ ਜੀ, 5-500, 5-500, 5-500, 5-500 ਲੈ ਜਾਓ, 5-500, 5-500, 5-500।
500 ਰੁਪਏ।
ਆ ਦੇਖੋ ਜੀ, ਜਿਹੜੇ ਬਾਜ਼ਾਰ 'ਚ 32-3200 ਦੇ ਸੂਟ, ਬਾਬੇ ਦੀ ਹੱਟੀ ਤੇ 800 ਰੁਪਏ ਦਾ ਸੂਟ, 800 ਰੁਪਏ ਦਾ ਸੂਟ ਕਰਤਾ। 1300 ਦੇ ਦੋ, ਇੱਕ ਪਾ ਦੂਜਾ ਧੋ।
2 13 ਚੱਕ ਲੋ ਬੁਟੀਕ ਪੀਸ 1300 ਦੇ 2 13 1300 ਦੇ ਓ
ਇੱਧਰ ਬੀਬੀਆਂ ਲੜ ਪਈਆਂ, 800 ਦਾ ਸੂਟ ਪਿੱਛੇ ਲੜ ਪਈਆਂ ਬੀਬੀਆਂ। ਉਧਰ ਦੇਖੋ, ਉਹ ਲੜ ਪਈਆਂ ਬੀਬੀਆਂ 800 ਵਾਲੇ ਸੂਟ 'ਚ।
ਪਿਆ
3200 ਦਾ ਸੂਟ 800 ਵੀ।
ਚੱਬੀ ਵੜਦੀ
ਉਹ ਲੜ ਪਈਆਂ ਬੀਬੀਆਂ, ਹਨੇਰੀ ਆ ਗਈ, ਮੀਂਹ ਆ ਗਿਆ, ਮੀਂਹ ਸੂਟਾਂ ਦਾ। ਉਹ ਦੇਖੋ, ਆਹ ਦੇਖੋ, ਬਹੁਤ ਉਹ ਆ ਫੜੋ, ਆ ਫੜੋ, ਆ ਫੜੋ, ਆ ਛੱਡੋ, ਉਹ ਲੜੋ ਨਾ, ਫੜ ਲਓ। 800 ਸੂਟ ਦੇ ਰਹੇ ਆ, ਉਹ 800। ਚਾਰੇ ਪਾਸੇ ਰੌਣਕ ਮੇਲੇ ਲੱਗ ਗਏ, ਬਾਜ਼ਾਰ ਵਿਹਲੇ ਬੈਠੇ ਬਾਬੇ ਦੀ ਹੱਟੀ ਦਾ। ਇੱਧਰ ਵੀ ਦੇਖੋ, ਇੱਕ ਇੰਚ ਵੀ ਜਗ੍ਹਾ ਖਾਲੀ ਨਹੀਂ ਜਿੱਥੇ ਪੈਰ ਰੱਖਣ ਲਈ ਜਗ੍ਹਾ ਹੋਵੇ। ਆਹ ਤੁਸੀਂ ਚੈੱਕ ਕਰ ਲਓ ਪਿੱਛੇ ਪਿੱਛੇ ਤੱਕ। 10 ਦਿਨ ਰਹਿ ਗਏ ਤੁਹਾਡੇ ਕੋਲ, 15 ਮਈ ਨੂੰ ਬਾਬੇ ਦੀ ਹੱਟੀ ਬੰਦ ਹੋ ਜਾਣੀ ਆ। ਸਾਰਾ ਸਟਾਕ ਮਿੱਟੀ ਦੇ ਭਾਅ ਦੇ ਰਹੇ ਆ ਤੁਹਾਡੇ ਸਾਹਮਣੇ, 5-500 ਵਾਲੇ ਸੂਟ 100 100 ਚ ਦੇ ਰਹੇ ਆ। ਆਹ ਦੇਖੋ, ਹੋਰ ਆ ਗਿਆ, ਇੱਥੇ ਹੀ ਫਾਇਦਾ ਕਰਨਾ।
ਇੱਥੇ ਫਾਇਦਾ ਪਤਾ ਕੀ ਹੋਣ ਲੱਗਾ ਆ? 2200 ਰੁਪਏ ਦਾ ਸੂਟ ਆ ਸਲਵਾਰ ਵਰਕ ਵਾਲਾ, 2200 ਰੁਪਏ ਦਾ, ਜਿਹਨੇ ਲੈਣਾ 700 ਰੁਪਏ ਦਾ ਲੈ ਜਾਓ।
ਹਾਂਜੀ ਹਾਂਜੀ, ਉਹ ਤੁਹਾਡੀ ਐ ਸੀਗੀ। ਓਏ ਹੋਏ ਹੋਏ, ਓਏ ਆਹ ਦੇਖੋ, ਓ ਬਾਈ ਬਾਈ ਸੋਲੇ 700 ਚ। ਓ ਝੋਲਾ ਪਾਟ ਗਿਆ, ਝੋਲਾ ਪਾਟ ਗਿਆ ਓਏ।
700 ਚ
ਓ ਝੋਲਾ ਪਾਟ ਗਿਆ, ਲੋ।
ਲਓ, 700 ਚ।
ਓ ਰੁਕੋ, ਓਹੋ, ਓ ਬਾਈ ਬਾਈ ਸੌ 7 700 ਚ।
32 3200 ਦੇ 800 ਰੁਪਏ ਚੱਕੋ ਚੱਕੋ।
ਓ 32 32 3200 ਵਾਲਾ ਸੂਟ 8 800 ਚੱਕੋ, 8 800, 8 800 ਚ, 8 800 ਚ ਲੈ ਜਾਓ, 3200 ਦਾ ਸੂਟ 800 ਚ। ਬੀਬੀ, ਆਏ ਕਿੱਥੋਂ ਤੁਸੀਂ?
ਅਸੀਂ ਇੱਥੇ ਰਾਪੁਰ, ਲੋਕਲ ਰਾਪੁਰ।
ਹਾਂਜੀ, ਰਾਪੁਰ ਤੋਂ। ਇਹ ਕਹਿੰਦੇ ਸੀ ਅਸੀਂ 500, 400, 100 100 ਸੂਟ ਦੇਣੇ, ਦਿੱਤੇ ਤੁਹਾਨੂੰ?
ਹਾਂਜੀ
ਹਾਂਜੀ ਹਾਂਜੀ,
ਹਾਂਜੀ, ਦਿੱਤੇ ਆ ਜੀ, ਦਿੱਤੇ।
ਤੁਹਾਨੂੰ ਮਿਲੇ ਜੀ?
ਮਿਲ ਗਏ ਜੀ। ਆ ਦੇਖੋ ਸੂਟ।
ਇਹ ਵੈਸੇ ਬਾਜ਼ਾਰ ਦਾ ਰੇਟ ਕਿੰਨਾ ਹੈ? ਆਹ ਦੇਖੋ, ਜਿਹੜੇ ਕਹਿੰਦੇ ਕੋਈ 400 500 ਰੁਪਏ ਦਾ ਇੱਕ ਸੂਟ ਹੈ ਇਹ, ਪਰ ਬਾਬੇ ਦੀ ਹੱਟੀ ਨੇ 100 100 ਰੁਪਏ 'ਚ ਇੱਕ।
ਬਾਜ਼ਾਰ ਦਾ ਰੇਟ 100-100 ਰੁਪਏ ਦਾ ਸੂਟ ਜੀ, 6-600 ਦਾ ਲਹਿੰਗਾ, 5-5000 ਆਪਣਾ ਲਹਿੰਗਾ।
ਚੁੱਕੇ ਆ ਜੀ, 6-7 ਬੰਡਲ ਲੈ ਲਏ 100 100 ਵਾਲੇ।
ਹਾਂਜੀ ਹਾਂਜੀ, ਤੁਹਾਨੂੰ 100 100 ਸੂਟ ਮਿਲੇ?
ਹਾਂਜੀ, ਮਿਲੇ।
ਕਿੰਨੇ ਸੂਟ ਲਏ ਤੁਸੀਂ?
ਇੱਕ ਬੰਡਲ।
ਅੱਛਾ, ਤੁਹਾਡੇ ਕੋਲ ਵੀ ਹੈਗੇ ਆ। ਦੇਖੋ, ਇੱਥੇ ਇੱਕ ਇੱਕ ਸੂਟ ਨਹੀਂ, ਇੱਕ ਇੱਕ ਬੰਡਲ ਲੈ ਕੇ ਜਾ ਰਹੀਆਂ ਬੀਬੀਆਂ 100 100 ਦੇ ਵਿੱਚ, ਹਨਾ? ਤੁਹਾਨੂੰ 100 100 ਦਾ ਸੂਟ ਮਿਲਿਆ ਜੀ? ਮਿਲ ਗਏ ਆ। ਆਹ ਦੇਖੋ ਵੀ ਜਿੰਨੇ ਲੋਕ ਇੱਥੇ ਆ ਰਹੇ ਆ, ਜੇ ਕਹਿ ਰਿਹਾ।
ਅਸੀਂ ਜੀ ਘਾਹ ਮੰਡੀ ਤੋਂ ਆਏ ਜੀ।
ਅੱਛਾ, ਕੀ ਕੀ ਲਿਆ? ਇਹ ਕਹਿੰਦੇ 100 ਰੁਪਏ ਦਾ ਸੂਟ ਦਵਾਂਗੇ, 600 ਦਾ ਲਹਿੰਗਾ ਦਵਾਂਗੇ, ਮਿਲਿਆ?
ਹਾਂਜੀ ਹਾਂਜੀ ਜੀ, ਬਹੁਤ ਵਧੀਆ ਸਮਾਨ ਸੀ, ਬਹੁਤ ਵਧੀਆ ਮਹਿੰਗੇ ਸੂਟ ਜਿਹੜੇ ਸਸਤੇ ਭਾਅ ਤੇ ਮਿਲੇ ਆ ਜੀ। ਮਨ ਖੁਸ਼ ਹੋ ਗਿਆ ਜੀ।
ਕਿੰਨਾ ਕੱਪੜਾ ਖਰੀਦਿਆ ਤੁਸੀਂ?
ਅਸੀਂ ਹੁਣ ਤੇ 4000 ਦਾ ਪਹਿਲਾਂ ਲੈ ਕੇ ਗਏ ਜੀ, ਟੋਟਲ 6-7000 ਦਾ ਲੈ ਲਿਆ ਜੀ।
ਆਪਣੇ ਲਈ ਘਰ ਲਈ ਕੱਪੜਾ ਲਿਆ ਜਾਂ ਕੰਮ?
ਨਹੀਂ, ਘਰ ਵਾਸਤੇ ਲਿਆ ਜੀ ਅਸੀਂ।
ਹਾਂਜੀ, ਸੋ ਜਿਹੜਾ ਹੋਰ ਵੀ ਦਿਖਾਈਆਂ ਵੈਰਾਈਟੀਆਂ ਮਿਲ ਰਹੀਆਂ,
ਬਹੁਤ ਵਧੀਆ ਜੀ, ਜੀ ਕਰਦਾ ਪੂਰੀ ਦੁਕਾਨ ਲੈ ਲਈਏ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅਜੇ ਘਰ ਬੈਠੇ ਦੇਖ ਰਹੇ ਆ?
ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਸਹੀ ਰੇਟ ਤੇ ਤੇ ਸਹੀ ਕੱਪੜਾ ਲੈਣਾ ਤੇ ਬਾਬਾ ਜੀ ਦੀ ਹੱਟੀ ਤੇ ਆਓ।
15 ਮਈ ਨੂੰ ਦੁਕਾਨ ਬੰਦ ਕਰ ਦੇਣੀ ਬਾਬੇ ਦੀ ਹੱਟੀ, ਕਰਨੀ ਚਾਹੀਦੀ ਕਿ ਨਹੀਂ?
ਇਹ ਨਿਊਜ਼ ਤਾਂ ਸਾਡੇ ਲਈ ਸ਼ਾਰਟ ਹੋਣੀ ਹੈ। ਮੈਂ ਤਾਂ ਚਾਹੁੰਦਾ ਕਿ ਸਦਾ ਚੱਲਦੀ ਰਹੇ ਤਾਂ ਕਿ ਸਾਰਿਆਂ ਨੂੰ ਵਾਜਬ ਰੇਟ ਤੇ ਕੱਪੜਾ ਮਿਲਦਾ ਰਹੇ ਜੀ।
ਬੰਦ ਨਹੀਂ ਹੋਣੀ ਚਾਹੀਦੀ ਹੱਟੀ?
ਇਹ ਨਹੀਂ ਹੋਣੀ ਚਾਹੀਦੀ।
ਹਾਂਜੀ, ਇਹ ਕਹਿੰਦੇ ਬੰਦ ਕਰ ਦੇਣੀ 15 ਨੂੰ।
ਨਹੀਂ ਹੋਣੀ ਚਾਹੀਦੀ ਬੰਦ। ਨਹੀਂ, ਨਹੀਂ ਹੋਣੀ ਚਾਹੀਦੀ ਬੰਦ।
ਬੰਦ ਕਿਉਂ ਨਹੀਂ ਹੋਣੀ ਚਾਹੀਦੀ?
ਕਿਉਂਕਿ 100 100 ਵਾਲੇ ਹੋਰ ਕਿਤੇ ਮਿਲਣੇ ਨਹੀਂ ਸਾਨੂੰ। ਅਸੀਂ ਕਹਿੰਦੇ ਦੁਕਾਨ ਏਦਾਂ ਹੀ ਚੱਲਦੀ ਰਵੇ, ਏਦਾਂ ਹੀ ਸੇਲ ਲਾਉਂਦੇ ਰਹਿਣ।
ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਸੇਲ ਲਾਉਣ।
ਬਾਬਾ ਜੀ, ਮਾੜੀ ਇੱਕ ਮਿੰਟ ਦੇ ਦਿਓ, ਇੱਧਰ ਪੰਗਾ ਪੈ ਗਿਆ। ਨਾ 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 ਨਾ, ਇੱਧਰ ਪੰਗਾ ਪੈ ਗਿਆ। ਲੋਕੀ ਕਹਿੰਦੇ 15 ਮਈ ਨੂੰ ਦੁਕਾਨ ਨਹੀਂ ਬੰਦ ਕਰਨ ਦੇਣੀ, ਫੈਸਲਾ ਬਦਲਣਾ ਪੈਣਾ ਤੁਹਾਨੂੰ।
ਭਾਜੀ, ਆਪਾਂ ਦੁਕਾਨ ਬੰਦ ਕਰਨੀ ਹੈ ਤਾਂ ਹੀ ਮੇਲਾ ਲਾ ਕੇ ਕੱਪੜਾ ਚੁਕਾ ਰਹੇ ਆ।
ਪਰ ਭਾਜੀ, ਉਹ ਕਹਿੰਦੇ ਸਾਨੂੰ 100 ਰੁਪਏ ਦਾ ਸੂਟ ਨਹੀਂ ਕਿਸੇ ਦੇਣਾ, 600 ਦਾ ਲਹਿੰਗਾ ਦੇਣਾ, 800 ਦੇ 4 ਸੂਟ ਨਹੀਂ ਦੇਣਾ।
ਇਹਦਾ ਭਾਜੀ ਇਹਨਾਂ ਨੂੰ ਸੋਚਣਾ ਚਾਹੀਦਾ, ਬਾਜ਼ਾਰੋਂ ਕੱਪੜਾ ਲੈਣਾ ਕਿ ਬਾਬੇ ਦੀ ਹੱਟੀ ਤੋਂ ਕੱਪੜਾ ਲੈਣਾ, ਠੀਕ ਹੈ ਨਾ? ਅਸੀਂ ਲੋਕਾਂ ਦੇ ਫਾਇਦੇ ਲਈ ਦੁਕਾਨ ਖੋਲੀ ਸੀ।
ਉਹ ਤਾਂ ਲੈਣਾ ਚਾਹੁੰਦੇ, ਪਰ ਤੁਸੀਂ ਕਹਿੰਦੇ ਬੰਦ ਕਰਨੀ ਹੈ, ਗਲਤ ਗੱਲ ਆ।
ਭਾਜੀ ਹੁਣ ਕਰੀਏ ਕੀ, ਸਾਡੇ ਕੋਲ ਸਟਾਕ ਹੀ ਬਹੁਤ ਹੈ। ਅਸੀਂ ਪਿੰਡ 'ਚ ਬੈਠੇ ਹਾਂ, ਨਿੱਕਾ ਜਿਹਾ ਪਿੰਡ ਆ ਸਾਡਾ, ਠੀਕ ਹੈ ਨਾ? ਅਸੀਂ ਦੁਕਾਨ ਉਸੇ ਹਿਸਾਬ ਨਾਲ ਦੇ ਰਹੇ ਹਾਂ। ਹੁਣ ਆਹ ਸੂਟ ਆ ਭਾਜੀ, ਆਹ ਦੇਖੋ, ਆਹ ਦੇਖੋ, 1500 ਦਾ ਸੂਟ ਹੈ। ਬਾਜ਼ਾਰੋਂ ਭੈਣ ਨੇ 1500 ਦਾ ਲੈ ਲੈਣਾ। ਸਾਡੇ ਕੋਲ ਗਾਹਕ ਵੀਡੀਓ ਦੇਖ ਕੇ ਆਉਂਦਾ, ਉਹਦਾ ਸਾਡੇ ਕੋਲ ਗਾਹਕ ਨਹੀਂ ਆਉਂਦਾ।
ਪਰ ਬਾਬਾ ਜੀ, ਤੁਸੀਂ ਗਲਤ ਕਰ ਰਹੇ ਹੋ। ਹੁਣ ਤੋਂ ਵੀ ਸਸਤਾ ਦੇਤਾ, ਬਾਅਦ ਚ ਲੋਕਾਂ ਨੇ ਲੁੱਟ ਰਹੇ ਨੇ ਲੋਕ।
ਲੋਕਾਂ ਨੇ ਲੋਕ ਲੁੱਟ ਲੈਣਗੇ, ਦੁਕਾਨਦਾਰ ਲੁੱਟਣਗੇ, ਉਹਦਾ ਸਾਡੇ ਭੈਣ ਭਰਾ ਸੋਚਣਗੇ ਕੱਪੜਾ ਕਿੱਥੋਂ ਲੈਣਾ। ਅੱਜ ਦਾ ਹੁਣ 500 ਰੁਪਏ ਦੇਣਾ, ਆਹ ਲੈ ਜਾਓ।
ਨਹੀਂ, ਪਰ ਥੋੜਾ ਜਿਹਾ ਸੋਚੋ, ਦੁਕਾਨ ਬੰਦ ਨਹੀਂ ਕਰਨੀ। ਲੋਕਾਂ ਦੀ ਆਵਾਜ਼ ਹੈ, ਮੇਰੀ ਆਵਾਜ਼ ਨਹੀਂ।
ਭਾਜੀ ਲੋਕਾਂ ਦੀ ਆਵਾਜ਼ ਹੈ, ਦੁਕਾਨ ਬੰਦ ਕਰਕੇ ਹੀ ਮੇਰੇ ਕੋਲ ਗਾਹਕ ਆਉਂਦਾ, ਆਪਣੇ ਕੋਲ ਕੰਮ ਕਿੱਥੇ ਆਉਂਦਾ ਭਾਈ? ਪਿੰਡ 'ਚ ਬੈਠੇ ਆ।
ਭਾਈ ਸਾਹਿਬ, ਦੱਸੋ, ਇਹ 15 ਮਈ ਨੂੰ ਦੁਕਾਨ ਬੰਦ ਹੋਣੀ ਚਾਹੀਦੀ ਕਿ ਨਹੀਂ?
ਨਹੀਂ ਹੋਣੀ ਚਾਹੀਦੀ।
ਕਿਉਂ ਨਹੀਂ ਹੋਣੀ ਚਾਹੀਦੀ, ਇਹ ਵੀ ਦੱਸ ਦਿਓ। ਇੱਧਰ ਕਰੋ ਮੂੰਹ ਆਪਣਾ ਜੀ।
ਆਹ ਚੱਕੋ 500 ਰੁਪਏ।
ਸਸਤਾ ਕੱਪੜਾ ਹੈ ਇੱਥੇ ਜੀ, ਸਭ ਕੁਝ ਵਧੀਆ ਇੱਥੇ ਰੇਂਜ ਆ, ਸਭ ਕੁਝ ਠੀਕ ਠਾਕ ਆ ਜੀ। 600 ਰੁਪਏ ਦਾ ਲਹਿੰਗਾ ਮਿਲਦਾ ਆ, ਉੱਦਾਂ ਘੱਟੋ ਘੱਟ 1500 ਰੁਪਈਆ ਕਿਰਾਇਆ ਹੀ ਆ ਲਹਿੰਗੇ ਦਾ।
ਜੋ ਇਹ ਕਹਿੰਦੇ 100 ਰੁਪਏ ਦਾ ਸੂਟ, 600 ਦਾ ਲਹਿੰਗਾ, 800 ਦੇ ਚਾਰ ਸੂਟ ਮਿਲੇ ਤੁਹਾਨੂੰ?
ਮਿਲੇ ਜੀ, ਮਿਲੇ।
ਇਹ ਕਹਿੰਦੇ 15 ਮਈ ਨੂੰ ਦੁਕਾਨ ਬੰਦ ਕਰ ਦੇਣੀ ਆ, ਕਰਨੀ ਚਾਹੀਦੀ ਕਿ ਨਹੀਂ?
ਨਹੀਂ।
ਨਹੀਂ ਕਰਨੀ ਚਾਹੀਦੀ। ਤੁਹਾਨੂੰ ਮਿਲਿਆ ਜੀ ਕੱਪੜਾ ਜਿਹੜਾ ਜੋ ਜੋ ਵੀਡੀਓ ਦੇਖਿਆ ਮਿਲ ਰਿਹਾ ਆ?
ਹਾਂਜੀ ਹਾਂਜੀ।
ਤੁਸੀਂ ਕਿੱਥੋਂ ਆਏ ਹੋ ਜੀ?
ਜੀ ਅਸੀਂ ਇੱਥੋਂ ਹੀ ਆ, ਜਮਸ਼ੇਰ ਤੋਂ ਹੀ ਆ।
ਅੱਛਾ, ਕੱਪੜਾ ਮਿਲ ਗਿਆ ਤੁਹਾਨੂੰ?
ਹਾਂਜੀ ਹਾਂਜੀ।
ਤੁਸੀਂ ਕਿੱਥੋਂ ਆਏ ਹੋ?
ਹਾਂਜੀ, ਅਸੀਂ ਬੰਬੀਆਵਾਲ ਤੋਂ।
ਇਹ ਜੋ ਕਹਿੰਦੇ 100 100 ਦਾ ਸੂਟ ਦੇ ਰਹੇ ਆ, ਮਿਲ ਰਿਹਾ ਕੱਪੜਾ?
ਹਾਂਜੀ।
ਤੁਹਾਨੂੰ ਮਿਲ ਰਿਹਾ ਜੀ?
ਹਾਂਜੀ ਹਾਂਜੀ।
ਹਿਮਾਚਲ ਤੋਂ ਆਏ ਹੋ? ਅੱਛਾ, ਇਹ ਕਹਿੰਦੇ 100 ਰੁਪਏ ਦਾ ਸੂਟ, 200 ਦਾ ਸੂਟ, 600 ਲਹਿੰਗਾ ਮਿਲਿਆ ਤੁਹਾਨੂੰ? ਦੱਸੋ ਲੋਕਾਂ ਨੂੰ।
ਹਾਂ, ਬਿਲਕੁਲ ਮਿਲੇ ਵੇ, ਸਸਤੇ ਭਾਅ ਅੱਧੇ ਰੇਟ ਤੇ ਮਿਲਦੇ ਪਏ।
ਇਹ ਕਹਿੰਦੇ ਮਿਲ ਰਿਹਾ। ਇਹ ਕਹਿੰਦੇ 15 ਮਈ ਨੂੰ ਬਾਬੇ ਦੀ ਹੱਟੀ ਬੰਦ ਕਰ ਦੇਣੀ ਆ, ਬੰਦ ਹੋਣੀ ਚਾਹੀਦੀ ਕਿ ਨਹੀਂ?
ਨਹੀਂ ਹੋਣੀ ਚਾਹੀਦੀ।
ਕਿਉਂ ਨਹੀਂ ਹੋਣੀ ਚਾਹੀਦੀ ਬੰਦ?
ਸਸਤਾ ਮਿਲ ਰਿਹਾ ਮਾਲ।
ਇਹ ਅੱਜ ਬਾਬਾ ਜੀ ਨਾਲ ਗੱਲ ਕਰਕੇ ਆਇਓ, ਕਿਉਂਕਿ ਸਾਰੇ ਕਹਿੰਦੇ। ਤੁਸੀਂ ਕਿੱਥੋਂ ਆਏ ਹੋ?
ਸੰਸਾਰਪੁਰ ਤੋਂ।
ਸੰਸਾਰਪੁਰ ਤੋਂ। 100 ਰੁਪਏ ਦਾ ਸੂਟ, 200 ਦਾ ਸੂਟ, 600 ਦਾ ਲਹਿੰਗਾ ਮਿਲਿਆ?
ਮਿਲਿਆ ਜੀ।
ਜੋ ਇਹ ਕਹਿੰਦੇ ਵੀਡੀਓ ਦੇ ਰਹੇ ਆ?
ਦੇ ਰਹੇ ਆ।
ਇਹ ਕਹਿੰਦੇ 15 ਨੂੰ ਹੱਟੀ ਬੰਦ ਕਰ ਦੇਣੀ ਦੁਕਾਨ, ਕਰਨੀ ਚਾਹੀਦੀ ਆ?
ਪਰ ਮੇਰੇ ਹਿਸਾਬ ਨਾਲ ਤਾਂ ਨਹੀਂ, ਸਾਨੂੰ ਸਾਡੇ ਲਈ ਤਾਂ ਨਹੀਂ ਕਰਨੀ ਚਾਹੀਦੀ, ਹੁਣੇ ਆਪਣਾ ਦੇਖਣ।
ਤੁਹਾਨੂੰ ਜੀ ਮਿਲਿਆ ਕੱਪੜਾ?
ਹਾਂਜੀ।
ਜੋ ਰੇਟ ਵੀਡੀਓ 'ਚ ਪਾਏ ਉਹ ਮਿਲੇ?
ਹਾਂਜੀ।
ਤੁਸੀਂ ਕਿੱਥੋਂ ਆ ਬੀਬੀ?
ਹੁਸ਼ਿਆਰਪੁਰ।
ਹੁਸ਼ਿਆਰਪੁਰ ਤੋਂ। ਤੁਹਾਨੂੰ ਮਿਲ ਰਿਹਾ ਜੋ ਕੱਪੜਾ ਕਹਿ ਰਹੇ ਵੀਡੀਓ 'ਚ?
ਹਾਂਜੀ।
100-100 ਰੁਪਏ ਦੇ ਸੂਟ ਲੈ ਲਏ?
ਹਾਂਜੀ।
ਤੁਹਾਨੂੰ ਮਿਲ ਗਿਆ ਜੀ ਸਸਤਾ?
ਹਾਂਜੀ ਹਾਂਜੀ ਜੀ।
ਇਹ ਦੇਖੋ, 100-100 ਰੁਪਏ ਦੇ ਸੂਟਾਂ ਨਾਲ, 200 ਦੇ ਸੂਟਾਂ ਨਾਲ, 600 ਲਹਿੰਗੇ ਨਾਲ ਹਿਮਾਚਲ ਪ੍ਰਦੇਸ਼ ਵਾਲਿਆਂ ਝੋਲਾ ਭਰ ਲਿਆ। ਇੱਧਰ ਇਹਨਾਂ ਨੇ ਝੋਲੇ ਭਰ ਲਏ। ਤੁਸੀਂ ਕਿੱਥੋਂ ਆਏ ਹੋ?
ਚੰਡੀਗੜ੍ਹ ਤੋਂ।
ਲਓ, ਇਹ ਚੰਡੀਗੜ੍ਹ ਤੋਂ ਆਇਆ, ਇਹਨਾਂ ਨੇ ਵੀ ਝੋਲਾ ਭਰ ਲਿਆ। ਇੱਧਰ ਵੀ ਤੁਸੀਂ?
ਗੁਰਦਾਸਪੁਰੋਂ ਆਏ।
ਗੁਰਦਾਸਪੁਰ ਤੋਂ ਤੁਸੀਂ?
ਗੁਰਦਾਸਪੁਰੋਂ ਆਏ।
ਦੇਖੋ, ਇਹ ਗੁਰਦਾਸਪੁਰ ਤੋਂ। ਤੁਸੀਂ ਕਿੱਥੋਂ ਆਏ?
ਅਸੀਂ ਸ਼ਾਹਕੋਟ ਤੋਂ।
ਸ਼ਾਹਕੋਟ ਤੋਂ। ਤੁਸੀਂ ਜੀ?
ਉੱਥੇ ਆਏ ਸਰ, ਸ਼ਾਹਕੋਟ ਤੋਂ।
ਇਹ ਸ਼ਾਹਕੋਟ ਤੋਂ ਆਏ। ਤੁਸੀਂ ਜੀ ਕਿੱਥੋਂ ਆਏ ਹੋ?
ਦਸੂਏ ਤੋਂ।
ਦਸੂਏ ਤੋਂ। ਮਤਲਬ ਤੁਸੀਂ ਦੇਖ ਲਓ ਵੀ ਜਿੰਨੇ ਵੀ ਆਏ ਆ, ਹਰੇਕ ਦੇ ਕੋਲ ਵੱਡੇ ਵੱਡੇ ਝੋਲੇ ਆ। ਇਹ ਜਿਹੜਾ 50,000 ਦਾ ਕੱਪੜਾ ਬਾਜ਼ਾਰ ਜਿੱਥੇ 15,000 12,000 ਚ ਮਿਲ ਰਿਹਾ। ਸਲੋ ਵੀ ਤੁਸੀਂ ਦੇਖ ਲਓ, ਅੱਜ ਬਹੁਤ ਵੱਡੇ ਫਾਇਦੇ ਲੋਕ ਆਪਣੇ ਘਰਾਂ ਲੈ ਕੇ ਚੱਲੇ ਆ। ਲੋਕਾਂ ਨੇ ਆਪਣੀ ਜ਼ਬਾਨੀ ਇਹ ਵੀ ਦੱਸਿਆ ਵੀ ਬਾਕੀ ਉਹਨਾਂ ਨੂੰ 5-500 ਵਾਲਾ 100-100 ਰੁਪਏ 'ਚ ਮਿਲ ਗਿਆ, 8-800 ਵਾਲਾ ਸੂਟ 200 ਰੁਪਏ 'ਚ ਮਿਲ ਗਿਆ, 3-3000 ਵਾਲਾ ਲਹਿੰਗਾ ਇਹਨਾਂ ਨੂੰ 600 'ਚ ਮਿਲ ਗਿਆ, 3-300 ਵਾਲੇ ਦੁਪੱਟੇ 50-50 ਰੁਪਏ 'ਚ ਮਿਲ ਗਏ। ਸਾਰੀ ਦੁਕਾਨ ਕਲੀਅਰ ਕਰ ਦੇਣੀ ਆ। ਦਿਨ ਤੁਹਾਡੇ ਕੋਲ ਰਹਿ ਗਏ ਆ 10। 15 ਮਈ ਨੂੰ ਦੁਕਾਨ ਦਾ ਸ਼ਟਰ ਬੰਦ। ਜਿਹੜਾ ਬੰਦਾ ਪਹਿਲਾਂ ਪਹਿਲਾਂ ਆਜੂ, ਫਾਇਦੇ ਲੈ ਜੂ। ਤੁਸੀਂ ਦੇਖ ਲਓ ਜੀ, ਕੋਈ ਹਿਮਾਚਲ ਤੋਂ, ਕੋਈ ਰਾਜਸਥਾਨ ਤੋਂ, ਕੋਈ ਦਿੱਲੀ ਤੋਂ, ਕੋਈ ਚੰਡੀਗੜ੍ਹ ਤੋਂ, ਕੋਈ ਗੁਰਦਾਸਪੁਰ ਤੋਂ, ਮਤਲਬ ਇੰਡੀਆ ਦੇ ਕੋਨੇ-ਕੋਨੇ ਤੋਂ ਲੋਕ ਦੂਰੋਂ ਦੂਰੋਂ ਆ ਗਏ ਆ, ਕਿਉਂਕਿ ਲੋਕਾਂ ਦੇ ਫਾਇਦੇ ਹੋ ਰਹੇ ਆ। ਸੋ ਤੁਸੀਂ ਵੀ ਛੇਤੀ ਪਹੁੰਚ ਜਾਓ ਜੇ ਤੁਸੀਂ ਫਾਇਦੇ ਲੈਣੇ ਆ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਇਹ 4 ਦਿਨ ਤਾਂ ਬਹੁਤ ਵੱਡੇ ਬੰਪਰ ਫਾਇਦੇ ਹੋਣੇ ਆ। ਜਿਹੜਾ ਪਹਿਲਾਂ ਆ ਜਾਊਗਾ ਵੱਡੇ ਫਾਇਦੇ ਲੈ ਜਾਊਗਾ, ਜਿਹੜਾ ਪਿੱਛੇ ਰਹਿ ਗਿਆ ਉਹ ਰਹਿ ਗਿਆ, ਮੁੜ ਕੇ ਤੁਹਾਨੂੰ ਇੰਨਾ ਸਸਤਾ ਕੱਪੜਾ ਨਹੀਂ ਮਿਲਣਾ। ਸੋ ਛੇਤੀ ਪਹੁੰਚੋ Babe Di Hatti JAMSHER KHAS। ਕੋਈ ਹੋਰ ਜਾਣਕਾਰੀ ਲੈਣੀ ਤਾਂ ਤੁਸੀਂ ਫੋਨ ਕਰ ਸਕਦੇ ਆ, ਨੰਬਰ ਸਕਰੀਨ ਤੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jamsher Khas.